ਅੱਜ ਮੰਦਰ ਰਾਮਬਾਣੀ ਠਾਕੁਰ ਦੁਆਰਾ ਪਿੰਡ ਚੱਬਾ ਵਿਖੇ ਮਾਘੀ ਦਾ ਤਿਉਹਾਰ ਬੜੀ ਹੀ ਸ਼ਰਧਾ ਨਾਲ ਮਨਾਇਆ ਗਿਆ। ਮੰਦਰ ਦੇ ਪ੍ਰਧਾਨ ਅਸ਼ਵਨੀ ਕੁਮਾਰ ਕਾਲੇ ਸ਼ਾਹ, ਸਾਬਕਾ ਸਰਪੰਚ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਮੰਦਰ ਦੋ ਸੌ ਸਾਲ ਪੁਰਾਣਾ ਮੰਦਿਰ ਹੈ। ਇੱਥੇ ਬੜੀ ਹੀ ਦੂਰੋਂ ਦੂਰੋਂ ਸੰਗਤਾਂ ਆਪਣੀ ਮਨੋਕਾਮਨਾਵਾਂ ਪੂਰੀਆਂ ਕਰਨ ਆਉਂਦੀਆਂ ਹਨ। ਇਸ ਮੌਕੇ ਰਿਸ਼ੀ ਰਾਮਬਾਣੀ, ਰਕੇਸ਼ ਰਾਮਬਾਣੀ, ਪੰਡਿਤ ਰਮਨ ਰਾਧੇ, ਰਵੀ ਕੁਮਾਰ, ਇੰਦਰਜੀਤ ਰਾਮਬਾਣੀ, ਰਵੀ ਰਾਮਬਾਣੀ, ਵਿਨੋਦ ਪੁੰਜ ਨਾਲ ਹੋਰ ਮੈਂਬਰ ਸਾਹਿਬਾਨ ਮੌਜੂਦ ਸਨ। ਹਾਂਜੀ, ਆਪਣਾ ਨਾਮ ਦੱਸੋ।
ਅਸ਼ਵਨੀ ਕੁਮਾਰ, ਪੁੱਤਰ ਸਤਪਾਲ, ਸਾਬਕਾ ਸਰਪੰਚ। ਤੇ
ਅੱਜ ਇੱਥੇ ਜਿਹੜਾ ਭੰਡਾਰਾ ਕਰਾਇਆ ਜਾ ਰਿਹਾ ਵਾ, ਉਹਦੇ ਬਾਰੇ ਵੇਰਵਾ ਦਿਓ।
ਇਹ ਮਾਘੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਹੀ ਮਨਾਉਂਦੇ ਹਾਂ। ਬਾਬਾ ਮੋਤੀ ਲਾਲ ਜੀ ਦੇ ਇਹ ਆਪਣੇ ਇਹ ਨਾਨਕ ਹੀ ਢਾਡੀ ਸ਼ਾਮ ਸਿੰਘ ਢਾਡੀ ਵਾਲਿਆਂ ਦਾ, ਉਹ ਬੰਦਾ ਬੜਾ ਗਰੀਬ ਬੜਾ ਸੀ ਇਹ ਮੋਤੀ ਲਾਲ, ਅਤੇ ਉਹਨਾਂ ਦੇ ਵਿੱਚ ਚਰਨ ਨੇ ਹੱਥ ਹੱਥ ਰਹੇ ਵੀ ਮੇਰਾ ਵੀ ਰੋਗ ਕੱਟੋ, ਕਸ਼ਟ ਕੱਟੋ ਹਰਾ। ਫਿਰ ਠਾਕੁਰ ਜੀ ਰਾਮ ਬਾਣੀ ਮੰਦਰ ਆਏ ਅਤੇ ਫਿਰ ਉਹ ਸਾਰਾ ਉਹਦਾ ਸ਼ਰਾ ਕੜਾ ਮਾਰ ਸੁੱਟਤਾ ਅਤੇ ਪੰਦਰਾਂ ਵੀਘਾ ਸਾਨੂੰ ਪੈਲੀ ਮਿਲੀ।
ਅੱਜ ਇੱਥੇ ਭੰਡਾਰੇ ਵਿੱਚ ਜਿਹੜੇ ਲਾਗੇ ਲਾਗੇ ਤੁਹਾਡੇ ਪਿੰਡਾਂ ਦੇ ਲੋਕ ਆਏ ਹੋਏ,
ਇਹ ਸਾਰੇ ਪਿੰਡਾਂ ਦੇ ਲੋਕ ਆਉਂਦੇ ਆ, ਪਰ ਮੰਨਦੇ ਆ ਅਤੇ ਕੋਈ ਗੱਲ ਨਹੀਂ।
ਲੋਕਾਂ ਵਿੱਚ ਕਾਫੀ ਸ਼ਰਧਾ ਵੇਖਣ ਮਿਲਦੀ ਹੈ ਇੱਥੋਂ ਦੀ, ਜੋ ਉਹਨਾਂ ਦੀ ਮੰਨਤਾ ਉਹਨਾਂ ਨੂੰ ਪ੍ਰਾਪਤ ਹੋਈ ਹੈ ਉਹਨਾਂ ਨੂੰ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ, ਬਹੁਤ ਹਾਂ।
ਵਿਨੋਦ ਪੁੰਜਾ ਜੀ।
ਜੀ, ਇਸ ਮੰਦਿਰ ਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਸਮਾਜ ਦੇ ਵਿੱਚ ਜੋ ਉਹਨਾਂ ਬਾਰੇ ਜਾਣਕਾਰੀ ਦਿਓ।
ਹਾਂ, ਇੱਥੇ ਜਿੱਦਾਂ ਤੁਹਾਨੂੰ ਸਰਪੰਚ ਸਾਹਿਬ ਦੱਸਦੇ ਪਏ ਆ ਜੀ ਕਿ ਬਹੁਤ ਸਮਾਂ ਪਹਿਲਾਂ ਇੱਥੇ ਮੋਤੀ ਰਾਮ ਜੀ ਹੋਏ, ਜਿਨ੍ਹਾਂ ਨੇ ਸੇਵਾ ਕੀਤੀ ਠਾਕਰਾਂ ਦੀ। ਉਹਨਾਂ ਨੂੰ ਬਹੁਤ ਕੋਈ ਦੁੱਖ ਦਲਿੱਦਰ ਸੀ। ਉਹਨਾਂ ਠਾਕੁਰ ਜੀ ਅੱਗੇ ਬੇਨਤੀ ਕੀਤੀ ਕਿ ਮੇਰਾ ਦੁੱਖ ਦਲਿੱਦਰ ਦੂਰ ਕੀਤਾ ਜਾਵੇ, ਤੇ ਠਾਕੁਰ ਜੀ ਮਹਾਰਾਜ ਨੇ ਇੱਥੇ ਨਗਰ ਦੇ ਵਿੱਚ ਆ ਕੇ ਠਾਕੁਰ ਦੁਆਰੇ ਉਹਨਾਂ ਦਾ ਦੁੱਖ ਜਿਹੜਾ ਉਹ ਦੂਰ ਕੀਤਾ, ਉਹਨਾਂ ਦਾ ਭਲਾ ਕੀਤਾ ਤੇ ਉਹਨਾਂ ਨੂੰ ਭਾਗ ਲਾਏ, ਜਿਨ੍ਹਾਂ ਨੂੰ ਪੰਦਰਾਂ ਵੀਹ ਕਿੱਲੇ ਪੈਲੀ ਵੀ ਉਸ ਵੇਲੇ ਸਮੇਂ ਮਿਲੀ। ਤੇ ਉਦੋਂ ਤੋਂ ਹੀ ਇਹ ਜਿਹੜਾ ਦਰਬਾਰ ਆ, ਇੱਕ ਠਾਕੁਰ ਦੁਆਰਾ ਛੋਟਾ ਅੰਦਰ ਵੀ ਹੈਗਾ, ਉੱਥੇ ਮੇਲੇ ਵੀ ਲੱਗਦੇ ਆ, ਸ਼ਿਵਰਾਤਰੀ ਦਾ ਪ੍ਰੋਗਰਾਮ ਵੀ ਹੁੰਦਾ ਵਾ, ਜਾਗਰਣ ਵੀ ਹੁੰਦਾ ਜੀ।
ਇਹ ਕਿੰਨੇ ਸਾਲ ਪੁਰਾਣਾ ਮੰਦਿਰ ਹੈ ਜੀ?
ਦੋ ਸੌ ਸਾਲ ਦੋ ਸੌ।
ਦੋ ਸੌ ਸਾਲ ਪੁਰਾਣਾ ਮੰਦਿਰ, ਬਹੁਤ ਵੱਡਾ, ਯਾਨੀ ਬਜ਼ੁਰਗਾਂ ਦੇ ਸਮੇਂ ਤੋਂ ਚੱਲਦਾ ਆ ਰਿਹਾ ਪ੍ਰੋਗਰਾਮ ਆ ਜੀ।
ਜੀ, ਦੁਬਾਰਾ।
ਰਾਮ ਬਾਣੀ ਧੰਨ ਧੰਨ ਬਾਬਾ ਠਾਕੁਰ ਜੀ ਮਹਾਰਾਜ ਕੀ ਜੈ। ਰਾਮ ਬਾਣੀ ਇਹ ਜੇ ਦਰਬਾਰ ਬਣਿਆ ਹੈ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਬਣਿਆ, ਅਠਾਰਾਂ ਸੌ ਪੈਂਤੀ ਦਾ।
ਜੀ ਜੀ
ਉਦੋਂ ਤੋਂ ਹੀ ਮਾਘੀ ਤੇ ਹਰ ਸਾਲ ਮੇਲਾ ਮਨਾਇਆ ਜਾਂਦਾ ਇੱਥੇ।
ਠੀਕ ਹੈ ਜੀ। ਮੰਦਿਰ ਦਾ ਨਾਮ ਕੀ ਹੈ ਜੀ?
ਇੱਥੇ ਰਾਮਬਾਣੀ ਮੰਦਿਰ।
ਠੀਕ ਹੈ। ਕਿੰਨੇ ਸਾਲ ਪੁਰਾਣਾ ਮੰਦਿਰ ਹੈ ਇਹ?
ਇਹ ਅਠਾਰਾਂ ਸੌ ਪੈਂਤੀ 'ਚ ਬਣਿਆ ਹੈ, ਇੱਕ ਸੌ ਉਨਾਸੀ ਸਾਲ ਹੋ ਗਏ ਜੀ।
ਜੀ, ਤੇ ਪਿੰਡ ਚੱਬਾ ਪੈਂਦਾ ਹੈ, ਜਦੋਂ ਲੋਕ ਜੋ ਇੱਥੋਂ ਦੇ ਆਸ-ਪਾਸ ਦੇ ਲੋਕ ਹੈ, ਉਹਨਾਂ ਦੀ ਸ਼ਰਧਾ ਹੈ ਇੱਥੇ ਆਉਣ ਦੀ।
ਹਾਂਜੀ, ਪਿੰਡ ਚੱਬਾ। ਸ਼ਰਧਾ ਬਹੁਤ ਜ਼ਿਆਦਾ ਸ਼ਰਧਾ ਜੀ, ਹੁੰਮ ਹੁਮਾ ਕੇ ਆਪ ਲਾਗੇ ਚਾਗੇ ਦੇ ਪਿੰਡਾਂ ਦੇ ਵੀ ਆਉਂਦੇ, ਸ਼ਹਿਰੋਂ ਵੀ ਆਉਂਦੇ, ਸੰਗਤ ਦੂਰ ਦਰਾਜ ਦੀ ਸਾਰੇ ਬੰਨੇ ਆਉਂਦੀ ਹੈ ਜੀ।
ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਪੂਰੀਆਂ ਜੀ।
ਤੇ ਸਮਾਜ ਨੂੰ ਤੁਸੀਂ ਕੀ ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਮੰਦਿਰ ਦੇ ਲਈ?
ਮੰਦਿਰ ਵੇਖੋ ਨਵੀਨ ਉਸਾਰੀ ਦੇ ਕੰਮ ਚੱਲਣ ਦਾ, ਵੱਧ ਤੋਂ ਵੱਧ ਸੰਗਤ ਆਉਣ, ਉਹਨਾਂ ਦੀਆਂ ਮਨੋਕਾਮਨਾ ਠਾਕੁਰ ਜੀ ਪੂਰੀਆਂ ਕਰਨ, ਮੰਦਿਰ ਦਾ ਸਹਿਯੋਗ ਕਰਨ। ਠੀਕ ਹੈ ਜੀ।
ਓਮ ਪਰਮਹੰਸ ਠਾਕੁਰ ਜੀ ਮਹਾਰਾਜ ਆਪ ਕੀ ਸਦਾ ਹੀ ਜੈ। ਮੈਂ ਮੰਤ ਰਾਮ ਕ੍ਰਿਸ਼ਨ ਸ਼ਰਮਾ ਜ਼ੀਰੇ ਤੋਂ ਅੱਜ ਮਾਘੀ ਦੇ ਸ਼ੁਭ ਦਿਹਾੜੇ ਤੇ ਚੱਬੇ ਨਗਰ ਵਿਖੇ ਪਰਮਹੰਸ ਠਾਕੁਰ ਜੀ ਮਹਾਰਾਜ ਦੇ ਸਥਾਨ ਤੇ ਹਾਜ਼ਰੀਆਂ ਭਰਨ ਵਾਸਤੇ ਆਏ ਹਾਂ। ਇਸ ਪ੍ਰਾਚੀਨ ਸਥਾਨ ਦਾ ਇਤਿਹਾਸ ਜੋ ਕਿ ਦੋ ਸੌ ਸਾਲ ਪੁਰਾਣਾ ਹੈ। ਪਰਮਹੰਸ ਠਾਕੁਰ ਜੀ ਮਹਾਰਾਜ ਦੇ ਨਰਵਟ ਸਾਹਿਬ ਦੀ ਗੱਦੀ ਜੋ ਕਿ ਇਸ ਵੇਲੇ ਜਲੰਧਰ ਵਿਖੇ ਸੁਸ਼ੋਭਿਤ ਹੋ ਰਹੀ ਹੈ, ਉਸ ਗੱਦੀ ਤੋਂ ਸਾਨੂੰ ਇਸ ਜਗ੍ਹਾ ਦੇ ਬਾਰੇ ਜਾਣਕਾਰੀ ਮਿਲੀ ਔਰ ਅੱਜ ਇਸ ਸਥਾਨ ਦੇ ਦਰਸ਼ਨ ਕਰਨ ਦੇ ਵਾਸਤੇ ਆਏ ਹਾਂ। ਇਸ ਸਥਾਨ ਦੇ ਦਰਸ਼ਨ ਕਰਕੇ ਬੜੀ ਖੁਸ਼ੀ ਪ੍ਰਾਪਤ ਹੋਈ ਔਰ ਇਹ ਉਹ ਸਥਾਨ ਹੈ ਜਿੱਥੇ ਆ ਕੇ ਹਰ ਇੱਕ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਠਾਕੁਰ ਜੀ ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰਨ ਕਰਦੇ ਨੇ ਔਰ ਤੁਹਾਡਾ ਸਭ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਔਰ ਇਸ ਸਥਾਨ ਦੇ ਦਰਸ਼ਨ ਕਰਵਾਏ ਔਰ ਅੱਜ ਇਸ ਸਥਾਨ ਦੇ ਉੱਪਰ ਦੂਰ ਦੂਰ ਤੋਂ ਸੰਗਤਾਂ ਆ ਕੇ ਨਤਮਸਤਕ ਹੋਈਆਂ ਨੇ। ਠਾਕੁਰ ਜੀ ਮਹਾਰਾਜ ਇਸੇ ਤਰ੍ਹਾਂ ਸਭ ਦੇ ਉੱਪਰ ਮਿਹਰ ਕਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਖੁਸ਼ੀਆਂ ਬਖਸ਼ਣ ਔਰ ਸਭ ਦੇ ਵਾਸਤੇ ਇਹ ਖੁਸ਼ੀਆਂ ਭਰਿਆ ਸਮਾਂ ਇਸੇ ਤਰ੍ਹਾਂ ਬਣਿਆ ਰਹੇ। ਜੈ ਬਾਬਾ।